ਡੈਡ ਜਿੱਥੇ ਵੀ ਨੇ, ਦੇਖ ਤਾਂ ਉਹ ਡੈਫੀਨੇਟਲੀ ਰਹੇ ਹੋਈ ਨੇ ਤੇ ਪ੍ਰਾਊਡ ਵੀ ਡੈਫੀਨੇਟਲੀ ਹੋਣਗੇ ਕਿ ਰਾਈਟ ਆਫਟਰ ਮੇਰੇ ਜਾਣ ਤੋਂ ਬਾਅਦ ਇਹ ਇਹਨਾਂ ਕੰਮਾਂ ਦੇ ਵਿੱਚ ਲੱਗ ਗਏ।
ਕਿ ਇਹ NGO, ਇਹ ਸੇਵਾ ਕਰਨ ਦੇ ਲਈ ਤੁਸੀਂ ਅੱਗੇ ਆਏ ਹੋ ਐਡਾ ਵੱਡਾ ਦਿਲ ਕੱਢ ਕੇ, ਇਹ ਜ਼ਿੰਮੇਵਾਰੀ ਕਦੋਂ ਤੋਂ ਨਿਭਾਉਣੀ ਸ਼ੁਰੂ ਕਰੀ ਹੈ ਤੁਸੀਂ?
ਐਕਚੁਅਲੀ ਰਾਈਟ ਆਫਟਰ ਡੈਡ ਅਸੀਂ ਸਾਰੇ ਜਣੇ ਪਲਾਨ ਕਰ ਰਹੇ ਸੀਗੇ ਕਿ ਇੱਕ ਡੈਡ ਦੇ ਨਾਂ ਦੀ ਇੱਕ NGO ਜਾਂ ਟਰਸਟ ਜਾਂ ਫਾਊਂਡੇਸ਼ਨ, ਆਰਗੇਨਾਈਜੇਸ਼ਨ, ਕੁਝ ਵੀ, ਜਿਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਐਜੂਕੇਸ਼ਨ, ਫਿਰ ਹੈਲਥ, ਉਹ ਤੋਂ ਬਾਅਦ ਜਿਵੇਂ ਵਿਆਹ।
ਭੱਲਾ ਜੀ ਨੇ, ਜਸਵਿੰਦਰ ਭੱਲਾ ਜੀ ਨੇ ਬਹੁਤ ਵੱਖ-ਵੱਖ ਕਿੱਤਿਆਂ ਦੇ ਵਿੱਚ ਆਪਣੀ ਜਿਹੜੀ ਕੰਟਰੀਬਿਊਸ਼ਨ ਹੈ ਪੰਜਾਬ ਨੂੰ ਦਿੱਤੀ ਹੈ, ਹੈ ਨਾ? ਹੁਣ ਮੈਨੂੰ ਲੱਗਦਾ ਉਹ ਜ਼ਿੰਮੇਵਾਰੀ ਤੁਹਾਨੂੰ ਦੇ ਕੇ ਗਏ ਸੀਗੇ।
ਐਕਚੁਅਲੀ ਉਹਨਾਂ ਨੇ ਸ਼ੁਰੂ ਤੋਂ ਹੀ, ਜੇ ਆਪਾਂ ਗੱਲ 80s 90s ਤੋਂ ਕਰੀਏ ਤਾਂ ਛਣਕਾਟਿਆਂ ਦੇ ਵਿੱਚ ਹੀ ਉਹਨਾਂ ਨੇ ਬਹੁਤ ਚੀਜ਼ਾਂ, ਕੋਈ ਵੀ ਸਟਾਇਰ ਕਰਨਾ ਹੁੰਦਾ ਸੀ, ਕੁਝ ਵੀ ਕਰਨਾ ਹੁੰਦਾ ਸੀ ਤਾਂ ਪੰਜਾਬ ਦੀ ਗੱਲ, ਪੋਲਿਟਿਕਸ ਦੀ ਗੱਲ ਉਹਨਾਂ ਨੇ ਹਮੇਸ਼ਾ ਕੀਤੀ। ਡੈਡ ਜਿੱਥੇ ਵੀ ਨੇ, ਦੇਖ ਤਾਂ ਉਹ ਡੈਫੀਨੇਟਲੀ ਰਹੇ ਹੋਈ ਨੇ ਤੇ ਪ੍ਰਾਊਡ ਵੀ ਡੈਫੀਨੇਟਲੀ ਹੋਣਗੇ ਕਿ ਰਾਈਟ ਆਫਟਰ ਮੇਰੇ ਜਾਣ ਤੋਂ ਬਾਅਦ ਇਹ ਇਹਨਾਂ ਕੰਮਾਂ ਦੇ ਵਿੱਚ ਲੱਗ ਗਏ। ਦੇਖਿਆ ਨਹੀਂ ਜਾਂਦਾ, ਬਟ ਇੱਕ ਚੀਜ਼ ਦੀ ਖੁਸ਼ੀ ਲਾ ਲਓ, ਹੌਸਲਾ ਲਾ ਲਓ, ਉਹ ਇਹ ਹੈ ਕਿ ਜਿੰਨੇ ਪੀੜਤ ਪਰਿਵਾਰ ਨੇ ਉਦੋਂ ਦੁੱਗਣੇ ਤਿੱਗਣੇ ਨੇ ਉਹਨਾਂ ਦੀ ਮਦਦ ਕਰਨ ਲਈ। ਉਹ ਚੀਜ਼ ਮੈਨੂੰ ਲੱਗਦਾ ਸਾਨੂੰ ਬਹੁਤ ਹੌਸਲਾ ਦਿੰਦਾ ਜੀ। ਉਸੇ ਟਾਈਮ ਪੀਰੀਅਡ ਦੇ ਵਿੱਚ ਜਦੋਂ ਆਹ ਸਾਰਾ ਕੁਝ ਵਾਪਰ ਰਿਹਾ ਸੀ ਪੰਜਾਬ ਦੇ ਵਿੱਚ, ਪੰਜਾਬ ਦੇ ਨੌਜਵਾਨ ਦੀ ਇਹ ਡਿਊਟੀ ਹੈ ਮੈਨੂੰ ਲੱਗਦਾ ਕਿ ਹਰ ਇੱਕ ਮੁੱਦਾ ਕੋਈ ਵੀ ਆ ਤਾਂ ਉਹਨੂੰ ਸੀਰੀਅਸਲੀ ਚੱਕਣਾ ਚਾਹੀਦਾ ਤੇ ਉਹਦੇ ਤੇ ਰਾਈਟ ਐਕਸ਼ਨ ਲੈਣਾ ਚਾਹੀਦਾ। ਅੱਜ ਮੈਂ ਜਦੋਂ ਆ ਵੀ ਰਿਹਾ ਸੀਗਾ ਇੱਧਰ ਨੂੰ ਤਾਂ ਇਹੀ ਚੀਜ਼ਾਂ ਮੇਰੇ ਦਿਮਾਗ 'ਚ ਚੱਲ ਰਹੀਆਂ ਸੀਗੀਆਂ ਕਿ ਯਾਰ ਸਾਨੂੰ ਇੰਨਾ ਕੁ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਕਿ ਅਸੀਂ ਪੰਜਾਬ ਦੀ ਧਰਤੀ ਤੇ ਜਾਏ ਹਾਂ। ਪਲੀਜ਼ ਉੱਥੇ ਪਹੁੰਚੋ, ਜੋ ਜੋ ਸਮਾਨ ਲੋੜੀਂਦਾ ਸਮਾਨ ਆ ਜੋ ਜੋ ਉਹ ਪਹੁੰਚਾਓ ਪਲੀਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਇਸ ਵਕਤ ਬਹੁਤ ਬੁਰੇ ਦੌਰ ਚੋਂ ਗੁਜ਼ਰ ਰਿਹਾ ਹੈ ਤੇ ਹਰ ਕਲਾਕਾਰ ਆਪਣੀ ਜ਼ਿੰਮੇਵਾਰੀ ਸਮਝ ਕੇ ਪੰਜਾਬ ਦਾ ਪੁੱਤ ਬਣ ਕੇ ਅੱਗੇ ਆਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਲੇਕਿਨ ਇਸ ਵਕਤ ਜੋ ਸਾਡੇ ਨਾਲ ਮੌਜੂਦ ਨੇ, ਵਾਕਈ ਉਹਨਾਂ ਨੇ ਦਿਲ ਬਹੁਤ ਵੱਡਾ ਕੀਤਾ ਹੈ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਉਹ ਖੁਦ ਵੀ ਆਪਣੀ ਨਿੱਜੀ ਜ਼ਿੰਦਗੀ 'ਚੋਂ ਬਹੁਤ ਜ਼ਿਆਦਾ ਸੰਤਾਪ ਹੰਢਾ ਰਹੇ ਨੇ। ਸੋ ਪੁਖਰਾਜ ਸਾਡੇ ਨਾਲ ਨੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਪੁਖਰਾਜ। ਦੂਸਰਾ, ਮੈਂ ਇਹ ਨਹੀਂ ਪੁੱਛ ਸਕਦੀ ਕਿ ਤੁਸੀਂ ਕਿਵੇਂ ਹੋ, ਕਿਉਂਕਿ ਤੁਸੀਂ ਤਾਂ ਦੋਹਰਾ ਦੁੱਖ ਹੰਢਾ ਰਹੇ ਹੋ, ਲੇਕਿਨ ਫਿਰ ਵੀ ਮੈਂ ਜਾਣਨਾ ਚਾਹਾਂਗੀ ਕਿ ਇਹ NGO, ਇਹ ਸੇਵਾ ਕਰਨ ਦੇ ਲਈ ਤੁਸੀਂ ਅੱਗੇ ਆਏ ਹੋ ਐਡਾ ਵੱਡਾ ਦਿਲ ਕੱਢ ਕੇ, ਇਹ ਜ਼ਿੰਮੇਵਾਰੀ ਕਦੋਂ ਤੋਂ ਨਿਭਾਉਣੀ ਸ਼ੁਰੂ ਕਰੀ ਹੈ ਤੁਸੀਂ?
ਐਕਚੁਅਲੀ ਰਾਈਟ ਆਫਟਰ ਡੈਡ ਅਸੀਂ ਸਾਰੇ ਜਣੇ ਪਲਾਨ ਕਰ ਰਹੇ ਸੀਗੇ ਕਿ ਇੱਕ ਡੈਡ ਦੇ ਨਾਂ ਦੀ ਇੱਕ NGO ਜਾਂ ਟਰਸਟ ਜਾਂ ਫਾਊਂਡੇਸ਼ਨ, ਆਰਗੇਨਾਈਜੇਸ਼ਨ, ਕੁਝ ਵੀ, ਜਿਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਐਜੂਕੇਸ਼ਨ, ਫਿਰ ਹੈਲਥ, ਉਹ ਤੋਂ ਬਾਅਦ ਜਿਵੇਂ ਵਿਆਹ, ਲੋਕ ਭਲਾਈ, ਪਲੱਸ ਜਿੰਨੇ ਵੀ ਨੈਚੁਰਲ ਡਿਜ਼ਾਸਟਰਸ ਨੇ ਉਹਨਾਂ ਨੂੰ ਕਵਰ ਕੀਤਾ ਜਾਊਗਾ। ਬਟ ਹਜੇ ਉਹ ਗੱਲਾਂ ਚੱਲ ਰਹੀਆਂ ਸੀਗੀਆਂ, ਪਲੱਸ ਹਜੇ ਡਿਸਕਸ਼ਨਸ ਚੱਲ ਰਹੀਆਂ ਸੀ, ਰਜਿਸਟਰ ਹੋਣ ਨੂੰ ਟਾਈਮ ਲੱਗਣਾ। ਬਟ ਉਸੇ ਟਾਈਮ ਪੀਰੀਅਡ ਦੇ ਵਿੱਚ ਜਦੋਂ ਆਹ ਸਾਰਾ ਕੁਝ ਵਾਪਰ ਰਿਹਾ ਸੀ ਪੰਜਾਬ ਦੇ ਵਿੱਚ ਤਾਂ ਲੱਗਣਾ ਤਾਂ ਚਲੋ ਲਾਜ਼ਮੀ ਸੀਗਾ, ਬਟ ਹਰ ਕੋਈ ਬੰਦਾ ਪੰਜਾਬ ਦਾ ਇੱਕ ਇੱਕ ਨੌਜਵਾਨ ਆ, ਭਾਵੇਂ ਕੋਈ ਵੀ ਸੱਜਣ ਮਿੱਤਰ ਆ, ਉਹ ਸਾਰਿਆਂ ਨੇ ਇੰਨਾ ਕੁ ਜ਼ਿਆਦਾ ਮਤਲਬ ਹੈਲਪ ਕੀਤੀ ਹੈ ਜਾਂ ਉਹਨਾਂ ਨੇ ਆਪਣਾ ਫਰਜ਼ ਸਮਝ ਕੇ, ਮਤਲਬ ਇੱਕ ਇੱਕ ਬੰਦੇ ਦੇ ਮਗਰ, ਮੈਂ ਅੱਜ ਸਵੇਰੇ ਵੀ ਕਹਿ ਕੇ ਹਟਿਆ ਕਿ 10-10 ਹਜ਼ਾਰ ਵਲੰਟੀਅਰ ਆ।
ਜੀ। ਜੀ।
ਭਾਵੇਂ ਤੁਸੀਂ ਅਜਨਾਲਾ ਲੈ ਲਓ, ਗੁਰਦਾਸਪੁਰ ਲੈ ਲਓ, ਕੱਲ੍ਹ ਅਸੀਂ ਸੁਲਤਾਨਪੁਰ ਲੋਧੀ ਸੀਗੇ, ਫੱਤੂ ਢੀਂਗੇ ਦੇ ਵਿੱਚ ਸੀਗੇ, ਲੋਹੀਆਂ ਜਾ ਕੇ ਆਇਆ, ਅੱਜ ਇਸਮਾਇਲਪੁਰ ਹੋ ਗਿਆ ਜੀ।
ਜੀ। ਜੀ।
ਮਤਲਬ ਦੇਖਿਆ ਨਹੀਂ ਜਾਂਦਾ, ਬਟ ਇੱਕ ਚੀਜ਼ ਦੀ ਖੁਸ਼ੀ ਲਾ ਲਓ, ਹੌਸਲਾ ਲਾ ਲਓ, ਉਹ ਇਹ ਹੈ ਕਿ ਜਿੰਨੇ ਪੀੜਤ ਪਰਿਵਾਰ ਨੇ ਉਦੋਂ ਦੁੱਗਣੇ ਤਿੱਗਣੇ ਨੇ ਉਹਨਾਂ ਦੀ ਮਦਦ ਕਰਨ ਲਈ।
ਜੀ।
ਸੋ ਉਹ ਚੀਜ਼ ਮੈਨੂੰ ਲੱਗਦਾ ਸਾਨੂੰ ਬਹੁਤ ਹੌਸਲਾ ਦਿੰਦਾ ਜੀ।
ਹੂੰ ਹੂੰ
ਤੇ ਮੈਨੂੰ ਲੱਗਦਾ ਡੈਡ ਜਿੱਥੇ ਵੀ ਨੇ, ਦੇਖ ਤਾਂ ਉਹ ਡੈਫੀਨੇਟਲੀ ਰਹੇ ਹੋਈ ਨੇ ਤੇ ਪ੍ਰਾਊਡ ਵੀ ਡੈਫੀਨੇਟਲੀ ਹੋਣਗੇ ਕਿ ਰਾਈਟ ਆਫਟਰ ਮੇਰੇ ਜਾਣ ਤੋਂ ਬਾਅਦ ਇਹ ਇਹਨਾਂ ਕੰਮਾਂ ਦੇ ਵਿੱਚ ਲੱਗ ਗਏ, ਹਨਾ।
ਕਿਉਂਕਿ ਭੱਲਾ ਜੀ ਨੇ, ਜਸਵਿੰਦਰ ਭੱਲਾ ਜੀ ਨੇ ਬਹੁਤ ਵੱਖ-ਵੱਖ ਕਿੱਤਿਆਂ ਦੇ ਵਿੱਚ ਆਪਣੀ ਜਿਹੜੀ ਕੰਟਰੀਬਿਊਸ਼ਨ ਹੈ ਉਹ punjab ਨੂੰ ਦਿੱਤੀ ਹੈ, ਹੈ ਨਾ? ਹੁਣ ਮੈਨੂੰ ਲੱਗਦਾ ਉਹ ਜ਼ਿੰਮੇਵਾਰੀ ਤੁਹਾਨੂੰ ਦੇ ਕੇ ਗਏ ਸੀਗੇ। ਕੀ ਇੱਦਾਂ ਦੀਆਂ ਡਿਸਕਸ਼ਨਸ ਉਹਨਾਂ ਵੱਲੋਂ ਵੀ ਹੁੰਦੀਆਂ ਰਹਿੰਦੀਆਂ ਸੀ punjab ਨੂੰ ਲੈ ਕੇ? ਕਿਉਂਕਿ ਅਸੀਂ ਅਕਸਰ ਦੇਖਦੇ ਸੀ ਉਹਨਾਂ ਦੀ ਗੱਲਾਂ ਬਾਤਾਂ ਰਾਹੀਂ ਉਹ ਵਰਿਡ ਰਹਿੰਦੇ ਸੀਗੇ।
ਐਕਚੁਅਲੀ ਉਹਨਾਂ ਨੇ ਸ਼ੁਰੂ ਤੋਂ ਹੀ, ਜੇ ਆਪਾਂ ਗੱਲ 80s 90s ਤੋਂ ਕਰੀਏ ਤਾਂ ਛਣਕਾਟਿਆਂ ਦੇ ਵਿੱਚ ਹੀ ਉਹਨਾਂ ਨੇ ਬਹੁਤ ਚੀਜ਼ਾਂ, ਕੋਈ ਵੀ ਸਟਾਇਰ ਕਰਨਾ ਹੁੰਦਾ ਸੀ, ਕੁਝ ਵੀ ਕਰਨਾ ਹੁੰਦਾ ਸੀ ਤਾਂ punjab ਦੀ ਗੱਲ, ਪੋਲਿਟਿਕਸ ਦੀ ਗੱਲ ਉਹਨਾਂ ਨੇ ਹਮੇਸ਼ਾ ਕੀਤੀ ਹੈ, ਹੈ ਨਾ।
ਜੀ।
ਕੋਈ ਵੀ ਚੀਜ਼ ਜਿਹੜੀ ਪ੍ਰੋਮਿਸ ਕੀਤੀ ਗਈ ਬਾਅਦ 'ਚ ਨਹੀਂ ਡਿਲੀਵਰ ਹੋਈ, ਜਾਂ ਕੋਈ ਵੀ ਇਹੋ ਜਿਹੀ ਚੀਜ਼ ਜਿਹੜੀ punjab ਦਾ ਹੌਟ ਟੌਪਿਕ ਹੈ, ਟ੍ਰੈਂਡਿੰਗ ਆ, ਉਹ ਉਹਨਾਂ ਨੇ ਹਮੇਸ਼ਾ ਚੱਕਿਆ ਤੇ ਉਹ ਹਮੇਸ਼ਾ ਚੱਕਦੇ ਰਹੇ ਨੇ, ਭਾਵੇਂ ਉਹ ਫਿਲਮਾਂ ਸੀ, ਭਾਵੇਂ ਉਹ ਛਣਕਾਟੇ ਸੀ, ਭਾਵੇਂ ਉਹਨਾਂ ਦਾ ਸੋਸ਼ਲ ਮੀਡੀਆ ਸੀ।
ਜੀ।
ਸੋ ਮੈਨੂੰ ਲੱਗਦਾ ਹੈ ਇਹ ਇਕੱਲੇ ਉਹਨਾਂ ਦੀ ਨਹੀਂ ਜਾਂ ਇਕੱਲੇ ਮੇਰੀ ਨਹੀਂ ਹੈ, ਹਰ ਇੱਕ ਬੰਦੇ ਦੀ, ਹਰ ਇੱਕ ਨਿਵਾਸੀ ਦੀ, punjab ਦੇ ਨੌਜਵਾਨ ਦੀ ਇਹ ਡਿਊਟੀ ਹੈ ਮੈਨੂੰ ਲੱਗਦਾ ਕਿ ਹਰ ਇੱਕ ਮੁੱਦਾ ਕੋਈ ਵੀ ਆ ਤਾਂ ਉਹਨੂੰ ਸੀਰੀਅਸਲੀ ਚੱਕਣਾ ਚਾਹੀਦਾ ਤੇ ਉਹਦੇ ਤੇ ਰਾਈਟ ਐਕਸ਼ਨ ਲੈਣਾ ਚਾਹੀਦਾ।
ਜੀ। ਜੀ। ਤੁਸੀਂ ਦੱਸਿਆ ਕਿ ਤੁਸੀਂ ਕੱਲ੍ਹ ਸੁਲਤਾਨਪੁਰ ਲੋਧੀ ਸੀ, ਅੱਜ ਵੀ ਤੁਸੀਂ ਸਵੇਰ ਦੇ ਲੱਗੇ ਹੋਏ ਹੋ, ਵੱਖ-ਵੱਖ ਥਾਵਾਂ ਦੇ ਵਿੱਚ ਜਾ ਰਹੇ ਹੋ ਜਿਹੜੇ ਹੜ੍ਹ ਪੀੜਿਤ ਹੈ ਨਾ ਪਿੰਡ ਹੈਗੇ ਨੇ।
ਜੀ ਜੀ ਜੀ।
ਕਿੰਨੀਆਂ ਮਾਵਾਂ, ਕਿੰਨੀਆਂ ਪਿਓਾਂ ਨੂੰ ਦੇਖ ਕੇ ਆਏ ਹੋ ਔਰ ਕਿਤੇ ਨਾ ਕਿਤੇ ਮਨ 'ਚ ਚਿੰਤਾ ਵੀ ਹੈ, ਲੇਕਿਨ ਇਹ ਵੀ ਹੈ ਕਿ ਜਿੰਨਾ ਬਣਾ ਸਰ ਰਿਹਾ ਕਿ ਉਹਨਾਂ ਦੀ ਮਦਦ ਕਰੀ ਜਾ ਰਹੀ ਹੈ।
ਬਹੁਤ ਜ਼ਿਆਦਾ ਜੀ। ਅੱਜ ਦਾ ਸਾਰਾ ਜਿਹੜਾ ਦਿਨ ਹੈਗਾ ਉਹ ਤਾਂ ਡੀਐਸਪੀ ਬਰਾੜ ਸਾਹਿਬ ਨੂੰ ਸਮਰਪਿਤ ਰਿਹਾ ਜੀ, ਕਿਉਂਕਿ ਸਰ ਹੋਣਾਂ ਨੇ ਇੰਨੀ ਹੈਲਪ ਕੀਤੀ ਆ। ਅੱਜ ਮੈਂ ਇਹਨਾਂ ਦੇ ਆਫਿਸ ਜਦੋਂ ਗਿਆ, ਮੈਨੂੰ ਪਤਾ ਲੱਗਿਆ ਕਿ ਸਰ ਹੋਣੀ ਤਾਂ ਮਤਲਬ ਆਹ ਖਾਸ ਕਰ ਆਹ ਵਾਲੇ ਟਾਈਮ ਦੇ ਵਿੱਚ ਤਾਂ ਇੱਕ ਸੈਕਿੰਡ ਲਈ ਵੀ ਟਿੱਕੇ ਨਹੀਂ ਬਹਿ ਰਹੇ, ਹੈ ਨਾ, ਕਦੀ ਉਸ ਪਿੰਡ, ਕਦੀ ਇਸ ਪਿੰਡ। ਸੋ ਮੈਨੂੰ ਲੱਗਦਾ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਪਲੱਸ ਕੱਲ੍ਹ ਜਦੋਂ ਅਸੀਂ ਸੁਲਤਾਨਪੁਰ ਲੋਧੀ, ਉੱਥੇ ਬਾਬਾ ਸੀਚੇਵਾਲ ਜੀ ਵੀ ਬਹੁਤ ਐਕਟਿਵਲੀ ਹੈਲਪ ਕਰ ਰਹੇ ਸੀਗੇ, ਅਸੀਂ ਦੇਖ ਰਹੇ ਸੀ ਉਹਨਾਂ ਦੀਆਂ ਬੋਟਸ ਇੱਧਰ ਜਾ ਰਹੀਆਂ ਸੀਗੀਆਂ।
ਜੀ। ਜੀ।
ਬਟ ਉਸ ਟਾਈਮ ਮੈਂ ਸਟੋਰੀ ਵੀ ਪਾਈ ਸੀਗੀ ਕੱਲ੍ਹ ਵੀ ਜਦੋਂ ਉੱਧਰੋਂ ਪਤਾ ਨਹੀਂ ਕਿਹੜੀ ਨਹਿਰ ਵੱਲੋਂ ਕੋਈ ਡੰਗਰ ਰੁੜ ਕੇ ਉਹਦੀ ਬਾਡੀ ਆਈ ਹੋਈ ਸੀਗੀ ਉਸ ਜਗ੍ਹਾ ਤੇ।
ਜੀ।
ਉਹ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਚਿੰਤਾ ਦਾ ਵਿਸ਼ਾ ਉਹ ਇਸ ਟਾਈਮ ਕਿ ਜਦੋਂ ਦਰਿਆ, ਜਦੋਂ ਪਾਣੀ ਥੱਲੇ ਹੋਣਾ ਹੜ੍ਹਾਂ ਦਾ, ਉਦੋਂ ਬਾਅਦ ਜਿਹੜੀਆਂ ਬਾਡੀਜ਼ ਮਿਲਣੀਆਂ ਨੇ ਡੰਗਰਾਂ ਦੀਆਂ, ਉਹ ਸਭ ਤੋਂ ਵੱਡਾ ਇਨਫੈਕਸ਼ਨ ਦਾ ਘਰ ਮੈਨੂੰ ਲੱਗਦਾ, ਉਹ ਸਭ ਤੋਂ ਚਿੰਤਾ ਵਾਲਾ ਵਿਸ਼ਾ ਹੈ ਜੀ।
ਬਿਲਕੁਲ। ਜੀ।
ਬਟ ਮੈਨੂੰ ਪੂਰੀ ਉਮੀਦ ਇਹ ਵੀ ਹੈ ਕਿ ਪ੍ਰਸ਼ਾਸਨ ਪਲੱਸ ਜਿੰਨਾ ਸਾਡਾ ਯੂਥ ਆ, ਉਹ ਪੂਰੀ ਹੈਲਪ ਕਰੂਗਾ ਤੇ ਇਹ ਚੀਜ਼ ਨੂੰ ਸਪਰੈਡ ਹੋਣ ਤੋਂ ਡੈਫੀਨੇਟਲੀ ਰੋਕੂਗਾ।
ਜਿੱਥੇ ਇਸ ਵਕਤ ਘਰ ਪਰਿਵਾਰ ਦੇ ਜੀ ਇੱਕ ਦੂਜੇ ਨੂੰ ਸੰਭਾਲ ਰਹੇ ਸੀ, ਉੱਥੇ ਪੂਰਾ ਹੀ ਪਰਿਵਾਰ ਆ ਗਿਆ। ਮੈਂ ਦੇਖਿਆ ਦੀਸ਼ੂ ਵੀ ਨਾਲ ਸੀ, ਭੈਣ ਵੀ ਨਾਲ ਸੀਗੇ। ਤੁਸੀਂ ਪੰਜਾਬ ਨੂੰ ਸੰਭਾਲਣ, ਉਹਨਾਂ ਦੀ ਮਦਦ ਕਰਨ ਲਈ ਦੇ ਨਿਕਲ ਗਏ।
ਮੈਨੂੰ ਲੱਗਦਾ ਜੀ ਸ਼ਾਇਦ ਡੈਡ ਵੀ ਇਹੀ ਚਾਹੁੰਦੇ ਸੀਗੇ। ਸੋ ਇਹ ਇਕੱਲਾ ਐ ਨਹੀਂ ਸੀਗਾ ਕਿਸੇ ਇੱਕ ਬੰਦੇ ਦਾ ਡਿਸੀਜਨ ਹੈ, ਇਹ ਕਲੈਕਟਿਵ ਡਿਸੀਜਨ ਸਾਰੀ ਫੈਮਿਲੀ ਦਾ ਸੀਗਾ। ਉਹ ਵੀ ਇਹ ਮਤਲਬ ਇੱਕ ਵਾਰ ਜੇ ਕਿਸੇ ਦੇ ਵੀ ਦਿਮਾਗ 'ਚ ਆਇਆ ਤਾਂ ਸਾਰੀਆਂ ਵੋਟਾਂ ਆਬਵੀਅਸਲੀ ਵਿਦਆਊਟ ਐਨੀ ਡਾਊਟ ਯੈਸ ਵੱਲ ਸੀਗੀਆਂ, ਹੈ ਨਾ, ਵੀ ਇਹੀ ਚੀਜ਼ ਕਰਨੀ ਚਾਹੀਦੀ ਹੈ। ਸੋ ਮੈਨੂੰ ਲੱਗਦਾ ਹੈ ਇਹ ਚੀਜ਼ ਦੇ ਨਾਲ punjab ਦਾ ਤਾਂ ਚਲੋ, ਕਿਉਂਕਿ ਅੱਜ ਮੈਂ ਜਦੋਂ ਆ ਵੀ ਰਿਹਾ ਸੀਗਾ ਇੱਧਰ ਨੂੰ ਤਾਂ ਇਹੀ ਚੀਜ਼ਾਂ ਮੇਰੇ ਦਿਮਾਗ 'ਚ ਚੱਲ ਰਹੀਆਂ ਸੀਗੀਆਂ ਕਿ ਯਾਰ ਸਾਨੂੰ ਇੰਨਾ ਕੁ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਕਿ ਅਸੀਂ punjab ਦੀ ਧਰਤੀ 'ਤੇ ਜਾਏ ਹਾਂ, ਇੱਥੋਂ ਦੇ ਹਾਂ, ਇੱਥੋਂ ਮਤਲਬ ਇੰਨੀ ਕੁ ਪਾਕ ਪਵਿੱਤਰ ਧਰਤੀ ਆ। ਹਰ ਵਾਰੀ ਸੰਤਾਪ punjab ਨੇ ਝੇਲਿਆ, ਪਰ ਹਰ ਵਾਰੀ ਉਦੋਂ ਦੁੱਗਣਾ ਤਿੱਗਣਾ ਪਾਵਰਫੁਲ ਹੋ ਕੇ ਹਮੇਸ਼ਾ ਉਹ ਨਿਕਲਿਆ, ਹੈ ਨਾ। ਸੋ ਇਸ ਵਾਰੀ ਵੀ ਡੈਫੀਨੇਟਲੀ ਆਪਾਂ ਸਾਰੇ ਜਾਣੇ ਮਿਲ ਕੇ ਕਰਾਂਗੇ।
ਮੈਂ ਅਖੀਰ 'ਚ ਬਸ ਇੰਨਾ ਕਹਿਣਾ ਚਾਹਾਂਗੀ ਕਿ ਤੁਸੀਂ ਬਹੁਤ ਸੋਹਣੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਹੋ, ਬਟ ਇੱਕ punjab ਦਾ ਪੁੱਤ ਜਿਹੜਾ punjab ਦੀ ਸੇਵਾ ਕਰਨ ਨਿਕਲਿਆ, ਉਹ ਕੀ ਕਹਿਣਾ ਚਾਹੇਗਾ ਪੰਜਾਬੀਆਂ ਨੂੰ ਜਾਂ ਜਿਹੜੇ ਇਸ ਵਕਤ ਉਹ ਦੁੱਖ ਹੰਢਾ ਰਹੇ ਨੇ?
ਮੈਨੂੰ ਲੱਗਦਾ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਜੀ ਹੈ, ਕਿਉਂਕਿ ਇਹ ਇੱਕ ਇੱਕ ਬੰਦੇ ਦੀ ਮੋਰਲ ਰਿਸਪੌਂਸਿਬਿਲਿਟੀ ਮੈਨੂੰ ਲੱਗਦਾ ਮੇਰੇ ਕਹਿਣ ਤੋਂ ਪਹਿਲਾਂ ਹੀ ਹਰੇਕ ਬੰਦੇ ਦੇ ਵਿੱਚ ਇਹ ਹੈਗੀ ਆ ਤੇ ਉਹ ਬਖੂਬੀ ਨਿਭਾ ਰਹੇ ਨੇ। ਇੱਕ ਇੱਕ ਬੰਦਾ, ਤੁਸੀਂ ਮਤਲਬ ਜਿੱਧਰ ਮਰਜ਼ੀ ਚੱਲ ਜਾਓ, ਇਵਨ ਕੱਲ੍ਹ ਵੀ, ਅੱਜ ਵੀ ਸਾਰਾ ਦਿਨ, ਮਤਲਬ ਸਲੂਟ ਹੈ। ਮੈਂ ਤਾਂ ਇੱਕ ਵਾਰੀ ਦੁਬਾਰਾ ਅਪੀਲ ਕਰਦਾ ਜੀ ਸਾਰੇ ਯੂਥ ਨੂੰ, ਸਾਰੀ ਆਡੀਅੰਸ ਨੂੰ ਜਿਹੜੇ ਦੇਖ ਰਹੇ ਨੇ, ਆਪੋ ਆਪਣੀ ਮੋਰਲ ਰਿਸਪੌਂਸਿਬਿਲਿਟੀ ਸਮਝ ਕੇ ਜ਼ਰੂਰ ਜਿੱਥੇ ਤੁਹਾਨੂੰ ਪੀੜਤ ਪਰਿਵਾਰ ਦਿਖਦੇ ਨੇ, ਜਿੱਥੇ ਤੁਹਾਨੂੰ ਅਫੈਕਟਡ ਏਰੀਆਜ਼ ਦਿਖਦੇ ਨੇ, ਪਲੀਜ਼ ਉੱਥੇ ਪਹੁੰਚੋ। ਜੋ ਜੋ ਸਮਾਨ ਲੋੜੀਂਦਾ ਸਮਾਨ ਆ ਜੋ ਜੋ, ਉਹ ਪਹੁੰਚਾਓ ਪਲੀਜ਼, ਹੈ ਨਾ। ਮਤਲਬ ਰਾਸ਼ਨ ਦਾ ਸਾਰੇ ਜਾਣੇ ਦੱਸ ਹੀ ਚੁੱਕੇ ਨੇ ਹੁਣ ਕਿ ਰਾਸ਼ਨ ਹੋ ਗਿਆ, ਪਾਣੀ ਦੀ ਬੋਟਲਸ ਹੋ ਗਈਆਂ, ਉਹ ਸਾਰੀਆਂ ਚੀਜ਼ਾਂ ਐਕਸੈਸ ਦੇ ਵਿੱਚ ਨੇ, ਚਾਰਾ ਇਵਨ ਬਹੁਤ ਐਕਸੈਸ 'ਚ ਹੈ। ਸੋ ਜਿੱਥੇ ਜਿੱਥੇ ਜੋ ਜੋ ਚੀਜ਼ਾਂ ਰਿਕੁਆਇਰਡ ਨੇ, ਜਿੱਦਾਂ ਜਿੱਦਾਂ ਦੇ ਹਿਸਾਬ ਨਾਲ ਪਲੇਸਿਸ ਅਫੈਕਟਡ ਨੇ, ਉੱਦਾਂ ਉੱਦਾਂ ਦੇ ਰਿਸੋਰਸਿਸ ਸਾਨੂੰ ਉੱਥੇ ਚਾਹੀਦੇ।
Thank you Pukhraj, waheguru ਤੁਹਾਨੂੰ ਵੀ ਬਹੁਤ ਸੰਮਤ ਬਖਸ਼ੇ, ਬਲ ਬਖਸ਼ੇ।
Thank you so much.
ਤੁਸੀਂ ਜਿਸ ਸੇਵਾ ਕਰਨ ਲਈ ਉਤਰੇ ਹੋ, waheguru ਉਸ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੇ punjab ਸਾਡਾ ਜਿਹੜਾ ਹੈ ਬਹੁਤ ਛੇਤੀ ਇਸ ਮੁਸੀਬਤ ਚੋਂ ਬਾਹਰ ਆ ਜਾਏ। waheguru ਮਿਹਰ ਕਰੇ। Thank you.
Thank you.